ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ channel Trend Boutique Kapurthala. Channel ਨੂੰ ਸਬਸਕ੍ਰਾਈਬ ਕਰਿਓ, ਇੰਸਟਾਗ੍ਰਾਮ ਤੇ ਫੋਲੋ ਕਰਿਓ ਤੇ ਜਰੂਰ ਤੁਸੀਂ YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਐਡ ਹੋਇਓ, ਇਹ ਫੋਲੋ ਜਰੂਰ ਕਰਿਓ। ਤੇ ਤੁਸੀਂ ਹਰ ਕਿਸੇ ਵੀ ਵੀਡੀਓ ਸਾਡਾ ਸਟੱਫ ਦੇਖ ਕੇ ਸੂਟ ਰੈਡੀ ਕਰਾ ਸਕਦੇ ਆ ਤੇ ਆਪਣੀ ਪਸੰਦ ਨਾਲ ਵਰਕ ਵਗੈਰਾ ਵੀ ਕਰਾ ਸਕਦੇ। ਪ੍ਰਿੰਟ ਸੂਟ ਵੀ ਬਹੁਤ ਸੋਹਣੇ ਤਰੀਕੇ ਨਾਲ ਆਪਾਂ ਰੈਡੀ ਕਰਕੇ ਦੇਈਦੇ। ਤੁਸੀਂ ਸਾਡੀਆਂ ਵੀਡੀਓ ਬੈਕ ਵੀ ਦੇਖ ਲਓ ਤੇ ਆਪ ਕੋਈ ਵੀ ਸਾਡਾ ਡਿਜ਼ਾਈਨ ਜਾਂ ਕਿਸੇ ਦਾ ਵੀ ਡਿਜ਼ਾਈਨ ਦੇਖ ਲਓ। ਅੱਜ ਦੇਖੋ, ਜਿਵੇਂ ਮੈਂ ਕੁੜਤਾ ਵੇਅਰ ਕੀਤਾ ਸੀ, ਕੱਟ ਇਹਦੇ ਵਿੱਚ ਪਾਕਟ ਲੱਗੀ ਹੋਈ ਆ। ਮੇਰਾ ਤਾਂ ਪਹਿਲੋਂ ਦਾ ਨਾ, ਸੇਮ ਕਸਟਮਰ ਨੇ ਵੀ ਮੰਗਵਾਇਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਬਹੁਤ ਸੋਹਣਾ ਸਟੱਫ ਹੈ, ਹੁਣ ਵੇਅਰ ਹੋ ਜਾਏਗਾ ਮੌਸਮ ਵਿੱਚ। ਤੇ ਕਸਟਮਰ ਦੇ ਸੂਟ ਰੈਡੀ ਹੋ ਕੇ ਜਾ ਰਹੇ ਸੀ, ਥੋੜਾ ਜਿਹਾ ਜਲਦੀ ਆਪਾਂ ਦਿਖਾ ਰਹੇ। ਅੱਜ ਪੂਰਾ ਦਿਨ ਲਾਈਟ ਨਹੀਂ ਆਈ ਤੇ ਇਸ ਕਰਕੇ ਸੂਟ ਕੋਈ ਵੀ ਪ੍ਰੈਸ ਨਹੀਂ ਹੋਇਆ ਹਨਾ। ਇਹ ਦੇਖੋ ਪੈਂਟ ਪਲਾਜ਼ੋ, ਠੀਕ ਹੈ ਜੀ। ਤੇ ਨਾਲ ਇਹਦੇ ਅਗਲੀ ਸਾਈਡ ਅਸੀਂ ਬੈਲਟ ਲਗਾਈ ਹੋਈ ਹੈ। ਤੇ ਵਾਲਾਂ ਵੁਲਾਂ ਨੂੰ ਥੋੜਾ ਜਿਹਾ ਸਕਿਪ ਕਰ ਦਿਓ ਜੀ, ਰਿਕੁਐਸਟ ਹੈ, ਕਿਉਂਕਿ ਲਾਈਟ ਨਹੀਂ ਸੀ। ਆਪਾਂ ਹੁਣ ਪ੍ਰੈਸ ਕਰਕੇ ਕਸਟਮਰ ਨੂੰ ਭੇਜਾਂਗੇ। ਇਹ ਪਾਕਟ ਲੱਗੀ ਹੋਈ ਹੈ ਤੇ ਇਹ ਹੈਗਾ ਗੀਜ਼ਾ ਕਾਟਨ ਦਾ ਸੂਟ ਹੈ, ਠੀਕ ਹੈ ਜੀ। ਦੇਖੋ ਪੈਂਟ, ਬਹੁਤ ਸੋਹਣੀ ਪੈਂਟ ਬਣੀ ਹੋਈ ਹੈ ਤੇ ਨਾਲ ਆਪਾਂ ਤੁਹਾਨੂੰ ਕੁੜਤਾ ਦਿਖਾਉਂਦੇ। ਸਟਾਈਲ ਸੇਮ ਇਸੇ ਤਰ੍ਹਾਂ ਦਾ ਮਿਲੇਗਾ। ਇਹ ਬਹੁਤ ਸੋਹਣਾ ਸੀ, ਮੈਨੂੰ ਵੀ ਮੈਂ ਵੀ ਸੋਚਦੀ ਹਾਂ ਕਿ ਹੋਰ ਬਣਾਇਆ ਜਾਵੇ। ਇਹ ਇਹ ਦੇਖੋ ਕਿ ਥੋੜਾ ਜਿਹਾ ਲੌਂਗ ਆ, ਕਿਉਂਕਿ ਕਸਟਮਰ ਥੋੜਾ ਜਿਹਾ ਹਾਈਟ ਉਹਨਾਂ ਦੀ ਜ਼ਿਆਦੀ ਹੈ ਮੇਰੇ ਨਾਲੋਂ। ਤੇ ਇਹ ਦੇਖੋ, ਆਪਾਂ ਪਾਕਟ ਵਗੈਰਾ ਵੀ ਲਾਈਆਂ, ਵਿੱਚ ਕੱਟ ਵੀ ਦਿੱਤਾ ਹੋਇਆ, ਤਰਪਾਈ ਕੀਤੀ ਹੋਈ ਬਕਾਇਦਾ ਤੇ ਨੈਕ ਬਣਾਈ ਹੋਈ ਰਾਉਂਡ ਰਾਉਂਡ ਨੈਕ ਬਣਾਇਆ ਹੋਇਆ। ਤੇ ਬਾਜੂ ਤੇ ਆਪਾਂ ਪਿੰਟੈਕਸ ਦਿੱਤੇ ਆ, ਜਿਵੇਂ ਮੇਰੇ ਆ ਲੱਗਾ ਹੋਇਆ ਬਟਨ, ਸੇਮ ਹੀ ਸਟਾਈਲ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਕੁੜਤਾ ਕੋਈ ਆਪਾਂ ਆਪਣੀ ਪਿਕ ਸੈਂਡ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਠੀਕ ਆ, ਤੁਸੀਂ ਇਦਾਂ ਦਾ ਰੈਡੀ ਕਰ ਦਿਓ ਪਲੇਨ ਹੈ ਨਾ। ਤੇ ਇਹ ਇਸ ਤਰ੍ਹਾਂ ਡੇਲੀ ਵੇਅਰ ਵਧੀਆ ਰਹਿਣਗੇ, ਜਿੱਦਾਂ ਸ਼ਾਪਿੰਗ ਕਰਨੀ ਆ ਜਾਂ ਇਸ ਤਰ੍ਹਾਂ ਦੁਪੱਟੇ ਤੋਂ ਬਿਨਾਂ ਬਹੁਤ ਸੋਹਣੇ ਰਹਿਣਗੇ। ਨਾਲ ਆਪਾਂ ਦੇਖੋ ਜਿਵੇਂ ਮੇਰੀ ਪਾਕਟ ਆ, ਇਹ ਦੇਖੋ ਬਹੁਤ ਸੋਹਣੀਆਂ ਪਾਕਟ ਹੁੰਦੀਆਂ। ਇਹ ਦੇਖੋ ਲੌਂਗ ਪਾਕਟ, ਦੋ ਪਾਕਟਾਂ ਤੇ ਉਸੇ ਤਰ੍ਹਾਂ ਕੀਤਾ। ਤੁਸੀਂ ਅਗਰ ਕੋਈ ਪ੍ਰਿੰਟ ਸੂਟ ਵੀ ਇਸੇ ਤਰ੍ਹਾਂ ਰੈਡੀ ਕਰਾਉਣਾ ਤੇ ਕਰਵਾ ਸਕਦੇ ਆ। ਸੇਮ ਹੀ ਇਹਨਾਂ ਦੇ ਵਿੱਚ ਪਾਕਟ, ਬਟਨ ਲੱਗਾ ਥੋੜਾ ਜਿਹਾ ਤੇ ਨਾਲ ਪੈਂਟ। ਇਹਦੇ ਨਾਲ ਕੋਈ ਦੁਪੱਟਾ ਵਗੈਰਾ ਨਹੀਂ ਹੈਗਾ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਇਹ ਵੀ ਸੂਟ ਆ, ਇਹ ਕੰਟਰਾਸਟ ਕੀਤਾ ਗਿਆ ਬਲੈਕ ਨਾਲ। ਇਹ ਪੈਂਟ ਆ ਸੇਮ ਹੀ, ਪਰ ਕਲਰ ਬਲੈਕ ਆ, ਠੀਕ ਹੈ ਜੀ। ਸੇਮ ਹੀ ਬੈਲਟ ਵਗੈਰਾ ਲਗਾ ਕੇ ਤੇ ਪਾਕਟ ਲੱਗੀ ਆ ਸੇਮ ਹੀ ਤੇ ਇਸੇ ਤਰ੍ਹਾਂ ਲੂਜ਼ ਪਲਾਜ਼ੋ। ਇਹ ਤੁਸੀਂ ਦੇਖ ਸਕਦੇ ਆ, ਇਹਦੀ ਇਸ ਸਾਈਡ ਬੈਲਟ ਆ ਹੋਏਗੀ ਪਾਕਟ, ਠੀਕ ਹੈ ਜੀ। ਕੁੜਤੇ ਦਾ ਸਟਾਈਲ ਮੈਂ ਤੁਹਾਨੂੰ ਦਿਖਾ, ਇੱਕ ਕੁੜਤੇ ਦਾ ਸਟਾਈਲ ਦਿਖਾਉਂਦੀ ਹਾਂ। ਪੈਂਟ ਤਾਂ ਸੇਮ ਹੁੰਦੀ, ਪਰ ਪਾਕਟ ਵਗੈਰਾ ਹੁੰਦੀ, ਨਹੀਂ ਬਣਾਉਣੀ ਉਹ ਤੁਸੀਂ ਦੱਸ ਸਕਦੇ ਕਿ ਪਾਕਟ ਨਹੀਂ ਲਗਾਉਣੀ। ਇਹ ਦੇਖੋ, ਇਹਦੇ ਵਿੱਚ ਵੀ ਪਾਕਟ ਹੈ। ਇਹ ਦੇਖੋ ਇਸ ਤਰ੍ਹਾਂ ਹੈ, ਠੀਕ ਹੈ। ਇਹਦੇ ਤੇ ਬਟਨ ਨਹੀਂ ਆ, ਇਹ ਇਸ ਤਰ੍ਹਾਂ ਰੈਡੀ ਹੈ। ਇਹ ਅਸੀਂ ਤੁਸੀਂ ਦੇਖੋ ਪ੍ਰਿੰਟ ਵਿੱਚ ਕੀਤਾ ਤੇ ਇਹਦੇ ਤੇ ਪੱਟੀ ਲੱਗੀ ਹੋਈ ਹੈ ਤੇ ਕੱਟ ਵੀ ਹੈ ਪ੍ਰੋਪਰ, ਤੇ ਬਟਨ ਨਹੀਂ ਲਾਏ ਆਪਾਂ। ਤੇ ਇਹਦਾ ਨੈਕ ਇਸ ਤਰ੍ਹਾਂ ਦਾ ਵਾ, ਜਿਵੇਂ ਮੇਰਾ, ਮੈਂ ਕਾਫੀ ਹਾਈ ਨੈਕ ਨਹੀਂ ਪਾਉਂਦੀ ਇਸ ਤਰ੍ਹਾਂ, ਤੇ ਇਹ ਰਾਉਂਡ ਆ ਨਾ, ਤੁਸੀਂ ਦੇਖ ਸਕਦੇ ਆ ਮੇਰਾ ਨੈਕ, ਤੇ ਉਸੇ ਤਰ੍ਹਾਂ ਇਹ ਛੋਟਾ ਨੈਕ ਆ, ਜਿਹਨਾਂ ਨੇ ਹਾਈ ਨਹੀਂ ਪਾਉਣਾ, ਕਈ ਨਹੀਂ ਇਹ ਲੱਗਦਾ ਈਜ਼ੀ ਲੱਗਦਾ ਪਾਉਣ ਵਾਸਤੇ। ਤੇ ਪ੍ਰੋਪਰ ਅਸੀਂ ਇਸੇ ਤਰ੍ਹਾਂ ਕਫ ਬਣਾਇਆ ਹੋਇਆ, ਠੀਕ ਹੈ ਜੀ। ਸਟਾਫ ਕਿਸੇ 'ਚ ਵੀ ਤੁਸੀਂ ਰੈਡੀ ਕਰਾ ਸਕਦੇ ਆ। ਤੁਹਾਨੂੰ ਮੈਂ ਦਿਖਾ ਦਿੰਦੀ, ਕਿਉਂਕਿ ਮੇਰੇ ਦੂਜੇ ਇਸ ਤਰ੍ਹਾਂ ਦੀ ਬਾਜੂ ਸੀ, ਇਹ ਕਫ ਵਾਲੀ ਆ, ਇਹ ਇਸ ਤਰ੍ਹਾਂ ਆਏਗੀ, ਇਸ ਤਰ੍ਹਾਂ ਆਏਗੀ। ਤੁਸੀਂ ਦੇਖੋ ਕਿੰਨੀ ਸੋਹਣੀ ਲੱਗੇਗੀ, ਠੀਕ ਹੈ ਜੀ। ਤੇ ਇਹਦੇ ਫਰੰਟ ਤੇ ਪਾਕਟ ਆਏਗੀ ਇਸ ਤਰ੍ਹਾਂ। ਬਟਨ ਲਾਉਣਾ ਨਹੀਂ ਲਾਉਣਾ ਉਹ ਤੁਹਾਡੀ ਪਸੰਦ ਹੈ, ਉਹ ਤੁਸੀਂ ਦੱਸ ਸਕਦੇ। ਇਹਦਾ ਕੰਟਰਾਸਟ ਇਸ ਤਰ੍ਹਾਂ, ਠੀਕ ਹੈ ਜੀ। ਦੂਰੋਂ ਦੇਖਣ ਨੂੰ ਵਾਈਟ ਲੱਗੇਗਾ, ਪਰ ਬਲੈਕ ਐਂਡ ਵਾਈਟ ਆ, ਤੁਸੀਂ ਦੇਖੋ ਵਾਈਟ ਨਹੀਂ ਹੈਗਾ, ਪ੍ਰਿੰਟ ਹੈ। ਹੁਣ ਤੁਹਾਨੂੰ ਅਨਸਟਿਚ ਸੂਟ ਦਿਖਾਉਣੇ ਆ। ਇਹ ਪਿਓਰ ਦੇ ਸੂਟ ਆ, ਪਿਓਰ ਦੇ, ਮਤਲਬ ਕੋਈ ਹਾਫ ਨਹੀਂ, ਕੁਛ ਨਹੀਂ, ਪਿਓਰ ਦੇ ਔਰਗੈਂਜ਼ਾ ਦੇ ਸੂਟ ਆ। ਬਹੁਤ ਸੋਹਣਾ ਸਟਾਫ ਹੈ, ਪਲੇਨ ਅਵੇਲੇਬਲ ਆ, ਤੁਸੀਂ ਲੈ ਸਕਦੇ ਹੋ। ਇਹ ਵੀ ਆਪਾਂ WhatsApp ਤੇ ਪਿਕ ਸ਼ੇਅਰ ਕੀਤੇ ਆ, ਇਹ ਕਸਟਮਰ ਨੇ ਪਸੰਦ ਕੀਤੇ, ਜੋ ਜੋ ਕੀਤੇ ਤੇ ਆਪਾਂ ਉਹਨਾਂ ਨੂੰ ਭੇਜੇ ਵੀ ਆ, ਤੇ ਇਹ ਆਪਾਂ ਕੋਲ ਹੈਗੇ ਆ। ਤੇ ਉਮੀਦ ਕਰਦੀ ਵੀਡੀਓ ਰਹਿੰਦੇ ਤੱਕ ਤੁਸੀਂ ਕਰਦੇ ਹੋ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਇਹ ਸ਼ਰਟ ਆ ਤੇ ਪਲੇਨ ਇਹਨਾਂ ਦੇ ਨਾਲ ਬਾਟਮ ਜਾਣਗੀਆਂ ਕਰੇਪ ਦੀ। ਆਹ ਦੇਖੋ ਬਾਟਮ ਆ ਪਲੇਨ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਫਰੰਟ ਹੈ ਤੇ ਸਾਰੇ ਦੇ ਉੱਤੇ ਆਏਗਾ, ਤੇ ਨਾਲ ਇਹਦੇ ਦੁਪੱਟਾ ਹੈ। ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ। ਥੋੜਾ ਜਿਹਾ ਸੀ ਥਰੂ ਹੁੰਦਾ ਆ, ਤੁਹਾਨੂੰ ਨਜ਼ਰ ਘੱਟ ਆਏਗਾ, ਰੱਖਿਆ ਹੋਇਆ ਜ਼ਿਆਦਾ ਇਸ ਤਰ੍ਹਾਂ ਦਿਖ ਜਾਏਗਾ ਇਹਦਾ ਪ੍ਰਿੰਟ। ਦੇਖ ਸਕਦੇ ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਆ ਤੇ ਨਾਲ ਇਹਨਾਂ ਦੇ ਇਦਾਂ ਸੂਟ ਆ, ਠੀਕ ਹੈ ਜੀ। ਇਸ ਤਰ੍ਹਾਂ ਦੇ ਸੂਟ ਆ ਤੇ ਇਹਦਾ ਕਲਰ ਇਸ ਤਰ੍ਹਾਂ ਤੁਹਾਨੂੰ ਦਿਸ ਜੂਗਾ, ਗ੍ਰੇ ਸ਼ੇਡ ਹੈ, ਠੀਕ ਹੈ ਜੀ। ਬਹੁਤ ਸੋਹਣਾ ਲਾਈਟ ਵੇਟ, ਬਿਲਕੁਲ ਫੁੱਲ ਪਿਓਰ ਦਾ, ਕਲੋਜ਼ ਤੋਂ ਦੇਖ ਸਕਦੇ ਆ ਤੇ ਸੂਟ ਹੈ। ਇਸੇ ਤਰ੍ਹਾਂ ਇਹ ਵੀ ਸੇਮ ਆ, ਸੇਮ ਇਹਦਾ ਹੈਗਾ ਵਾ ਸੈਲਫ ਦੇ ਵਿੱਚ, ਦੇਖੋ ਇਹ ਇਹਦਾ ਦੁਪੱਟਾ ਹੈ ਇਸ ਤਰ੍ਹਾਂ ਤੇ ਇਹ ਸੂਟ ਹੈ ਇੰਗਲਿਸ਼ ਜਿਹੀ ਸ਼ੇਡ ਦਾ। ਆਹ ਸ਼ੇਡ ਤੁਹਾਨੂੰ ਨਜ਼ਰ ਆਉਂਦੀ ਹੈ ਤੇ ਇਹ ਸ਼ੇਡ ਅਸਲ ਅਸਲੀ ਹੈ ਇਹਦੀ, ਠੀਕ ਆ ਜੀ। ਪਿਓਰ ਦਾ ਸੂਟ ਹੈ, ਪਿਓਰ ਫੁੱਲ ਪਿਓਰ ਦਾ ਸੂਟ ਹੈ, ਸੈਮੀ ਕੋਈ ਨਹੀਂ, ਠੀਕ ਆ ਜੀ। ਕਿਉਂਕਿ ਜੇ ਮੰਨ ਲਓ ਰੇਂਜ ਹੁੰਦੀ ਹੈ ਸੂਟ ਦੀ ਤਾਂ ਸਟੱਫ ਹੀ ਹੁੰਦਾ ਉਸੇ ਤਰੀਕੇ ਦਾ। ਇਹ ਦੇਖੋ, ਲਾਈਨਿੰਗ ਲੱਗ ਕੇ ਬਣੇਗਾ ਪਰ ਫੁੱਲ ਪਿਓਰ ਦਾ, ਠੀਕ ਹੈ। ਇਹਦਾ ਦੁਪੱਟਾ ਇਸ ਤਰ੍ਹਾਂ ਦਾ, ਮੈਂ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਦੁਪੱਟਾ ਖੋਲ੍ਹ ਕੇ ਦਿਖਾਤਾ, ਇੱਕ ਇਸ ਤਰ੍ਹਾਂ ਦਿਖਾ ਦਿੰਦੀ। ਇਹ ਸੂਟ ਆ, ਕਲੋਜ਼ ਤੋਂ ਤੁਸੀਂ ਇਹਦਾ ਕਲਰ ਵਗੈਰਾ ਦੇਖ ਸਕਦੇ ਆ। ਇਸੇ ਤਰ੍ਹਾਂ ਸੇਮ ਇਹ ਵੀ ਆ, ਠੀਕ ਹੈ। ਬਾਟਮਾਂ ਸਭ ਦੇ ਨਾਲ ਪਲੇਨ ਹੀ ਆਉਣਗੀਆਂ, ਠੀਕ ਹੈ ਜੀ। ਸੂਟ ਜੈਪੁਰੀ ਪ੍ਰਿੰਟ 'ਚ ਤੇ ਇਹ ਇਹਦਾ ਦੁਪੱਟਾ, ਦੁਪੱਟਾ ਤੁਸੀਂ ਦੇਖ ਸਕਦੇ ਇਸ ਤਰ੍ਹਾਂ, ਇਹ ਇਸ ਤਰ੍ਹਾਂ ਹੁੰਦਾ, ਕਿਉਂਕਿ ਖਿੱਲਰ ਜਾਣਗੇ, ਮੈਂ ਕਸਟਮਰ ਦੇ ਜ਼ਿਆਦਾ ਕੋਰੀਅਰ ਕਰਨੇ ਸੀ। ਇਹ ਦੇਖੋ, ਸਟਿਚ ਅਨਸਟਿਚ ਸਾਰੇ ਤਰ੍ਹਾਂ ਦੇ ਸਾਡੇ ਕੋਲ ਸੂਟ ਜਾਂਦੇ ਆ। ਸਟਾਫ ਤੁਹਾਡੀ ਪਸੰਦ ਆ ਤੇ ਕਸਟਮਰ ਦੇ ਤੁਸੀਂ ਵੇਖੋ, ਆਪਾਂ ਲਾਈਨਿੰਗ ਵੀ ਨਾਲ ਭੇਜ ਰਹੇ ਹਾਂ ਕਾਟਨ ਦੀ, ਕਿਉਂਕਿ ਕਸਟਮਰ ਨੇ ਜਿਵੇਂ ਆਪਾਂ ਕੋ ਐਨ ਆਰ I customer ਆ, ਅਸੀਂ ਫੋਰਨ ਕੋਰੀਅਰ ਕਰਨਾ, ਠੀਕ ਹੈ। ਤੇ ਇਹਦੇ ਵਿੱਚ ਮੰਨ ਲਓ ਸਾਡੇ ਕੋਲ ਤੁਸੀਂ WhatsApp ਤੇ ਪਿਕ ਵੇਖ ਕੇ ਤੇ ਲੈ ਸਕਦੇ ਆ, ਕੋਈ ਇਹ ਨਹੀਂ ਆ ਵੀ ਸੂਟ ਨਹੀਂ ਮਿਲਣਗੇ। ਤੇ ਇਹ ਦੇਖੋ, ਇਹਦੇ ਬੇਸ ਪਿਓਰ ਆ, ਠੀਕ ਹੈ। ਇਹ ਕੰਟਰਾਸਟ ਵਿੱਚ ਹੁੰਦੇ ਆ ਤੇ ਨਾਲ ਸੇਮ ਹੀ ਬਾਟਮ ਨਾਲ ਦਾ ਦੁਪੱਟਾ ਇਹ ਇਸ ਤਰ੍ਹਾਂ ਦਾ। ਪੱਲਿਆਂ ਦੇ ਸਾਰੇ ਸੇਮ ਆ, ਬਾਰਡਰ ਬਸ ਕਲਰ ਥੋੜ੍ਹਾ ਜਿਹਾ ਸੈਲਫ ਵਿੱਚ ਹੋ ਜਾਂਦਾ ਵਾ, ਕਿਉਂਕਿ ਸੂਟ ਤਾਂ ਸੇਮ ਹੀ ਆ ਤੇ ਉਹ ਦੁਪੱਟੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਬਾਕੀ ਸਭ ਸੇਮ ਆ। ਕੋਈ ਸਟੱਫ ਦਾ ਨਹੀਂ ਹੈਗਾ, ਕੋਈ ਪ੍ਰਿੰਟ ਦਾ ਨਹੀਂ ਚੱਕਰ। ਤੇ ਕੋਈ ਆ ਦੇਖੋ, ਬਾਟਮ ਸੇਮ ਹੀ ਨਾਲ ਦੀ ਦੁਪੱਟੇ ਦਾ ਮੈਚਿੰਗ ਹੁੰਦੀ ਹੈ, ਕੋਈ ਇੱਦਾਂ ਨਹੀਂ ਹੈਗਾ ਕਿ ਆਪਾਂ ਦੇਵਾਂਗੇ। ਬਾਕੀ ਦੁਪੱਟਾ ਇਸ ਲਈ ਮੈਂ ਤੁਹਾਨੂੰ ਇੱਕ ਖੋਲ੍ਹ ਕੇ ਦਿਖਾਤਾ ਸੀ, ਕਿਉਂਕਿ ਕਿਨਾਰੀ ਚਾਰ ਚੁਫੇਰੇ ਆਏਗੀ ਇਸ ਤਰ੍ਹਾਂ। ਆਪਾਂ ਪੀਕੋ ਕਰਵਾ ਕੇ ਵੀ ਇਸ ਤਰ੍ਹਾਂ ਭੇਜ ਰਹੇ ਹਾਂ ਕਸਟਮਰ ਨੂੰ ਤੇ ਪੱਲੇ ਦੇ ਇੱਦਾਂ ਹੋਣਗੇ, ਸੈਂਟਰ 'ਚ ਹਰੇਕ ਦੇ ਇਸ ਤਰ੍ਹਾਂ, ਕਿਸੇ ਦੇ ਥੋੜ੍ਹਾ ਜਿਹਾ ਮਤਲਬ ਸਾਰੇ 'ਚ ਹੀ ਆਏਗਾ, ਕਿਸੇ ਦੇ ਵੇਲ ਵਾ, ਕਿਸੇ ਦੇ ਬਿੰਦੀਆਂ, ਕਿਉਂਕਿ ਸੇਮ ਸੇਮ ਤਾਂ ਹੋ ਹੋ ਜਾਂਦੇ ਨਹੀਂ, ਮੰਨ ਲਓ ਕੋਈ ਲਏਗਾ ਨਹੀਂ, ਹੈ ਨਾ। ਆਹ ਦੇਖੋ, ਇਹ ਵੀ ਇਹਦੇ ਵਿੱਚ ਇੱਦਾਂ ਦਾ ਹੀ ਆ, ਥੋੜ੍ਹਾ ਜਿਹਾ ਰਾਊਂਡ 'ਚ ਫਰਕ ਹੁੰਦਾ, ਪਰ ਉਹ ਪ੍ਰਿੰਟ ਇੱਦਾਂ ਹੀ ਹੁੰਦਾ, ਕਿਉਂਕਿ ਸੂਟ 'ਚ ਕਲਰ ਵਗੈਰਾ ਸਾਰਿਆਂ 'ਚ ਅਲੱਗ-ਅਲੱਗ ਮਿਲ ਜਾਂਦੇ ਆ। ਤੇ ਇਸ ਤਰ੍ਹਾਂ ਦਾ ਸੂਟ ਹੈ ਜੀ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ। ਵੀਡੀਓ ਕਾਫੀ ਲੌਂਗ ਪਹਿਲਾਂ ਵੀ ਮੈਂ ਬਣਾਈ ਆ ਤੇ ਕੋਸ਼ਿਸ਼ ਕਰੂੰਗੀ ਵੀਡੀਓ ਜਲਦੀ ਲੋਡ ਕਰਾਂ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮੇਰੀਆਂ ਭੈਣਾਂ ਰਿਕੁਐਸਟ ਹੈ ਜੀ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਓ ਤਾਂ ਕਿ ਤੁਹਾਨੂੰ ਇੱਥੇ ਹੀ ਸਮਝ ਆ ਜਾਏ। ਫਿਰ WhatsApp ਤੇ ਪਿਕ ਭੇਜਦੇ ਆਪਾਂ, WhatsApp ਤੇ ਸਟੇਟਸ ਆਲਰੇਡੀ ਲਾਇਆ ਹੁੰਦਾ ਕਿ ਤੁਸੀਂ ਕੋਈ ਵੀ ਪਸੰਦ ਕਰੋ ਤੇ ਜਦੋਂ ਤੁਸੀਂ ਮੈਸੇਜ ਕਰੋਗੇ ਤੁਹਾਨੂੰ ਬਕਾਇਦਾ ਸਟਾਫ ਦੁਪੱਟਾ ਦੱਸਿਆ ਜਾਏਗਾ ਵੀ ਇਹ ਵਾ ਤੇ ਸੇਮ ਹੀ ਆਏਗਾ, ਕੋਈ ਇਹੋ ਜਿਹੀ ਗੱਲ ਨਹੀਂ। ਤਾਂ ਅਗਰ ਸਟਿਚਿੰਗ ਵਿੱਚ ਆ, ਤੁਸੀਂ ਕੋਈ ਵੀ ਮੈਨੂੰ ਪਿਕ ਭੇਜੋ ਕਿ ਇਸ ਤਰ੍ਹਾਂ ਦਾ ਰੈਡੀ ਕਰਨਾ ਤੇ ਆਪਾਂ ਤੁਹਾਨੂੰ ਰੈਡੀ ਕਰਕੇ ਜ਼ਰੂਰ ਦੇਵਾਂਗੇ।
ਤੇ ਵਰਕ ਵਗੈਰਾ ਵਿੱਚ ਵੀ ਤੁਹਾਨੂੰ ਮਿਲ ਜੇਗਾ। ਮੇਰੇ ਕੋਲ ਸੂਟ ਬਣੇ ਹੋ ਰਹੇ ਆ ਰੈਡੀ ਤੇ ਮੈਂ ਤੁਹਾਨੂੰ ਉਹ ਵੀ ਦਿਖਾਵਾਂਗੀ। ਤੇ ਸ਼ਾਰਟ 'ਚ ਨੀਚੇ ਉਹਦੇ ਘੇਰੇ ਦੇ ਵਰਕ ਆ ਜਾਂਦਾ, ਜੇ ਤੁਸੀਂ ਇੰਨਾ ਵੀ ਕਰਨਾ ਤੇ ਬਾਜੂ ਤੇ ਤੇ ਪ੍ਰਿੰਟ ਪਲੇਨ ਇਸ ਤਰ੍ਹਾਂ ਲੈ ਸਕਦੇ ਆ, ਠੀਕ ਹੈ ਜੀ। ਮੇਰਾ ਖੁਦ ਦਾ ਰੈਡੀ ਹੋ ਗਿਆ, ਮੈਂ ਕੋਸ਼ਿਸ਼ ਕਰੂੰਗੀ ਨਹੀਂ ਤਾਂ ਵੇਅਰ ਕਰਕੇ ਤੁਹਾਨੂੰ ਵੀਡੀਓ ਪਾ ਦਾਂ। ਤੇ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਵੀਡੀਓ ਦੇਖੀ ਹੈ, ਜਿਨ੍ਹਾਂ ਨੇ ਨਹੀਂ ਦੇਖੀ ਰਿਕੁਐਸਟ ਹੈ ਜੀ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ ਕਰਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Thank you, bye bye.